ਅਕਾਲ।
ਸਮੇਂ-ਸਮੇਂ ਦੀ ਸਰਕਾਰ ਨੇ ਵੱਖ-ਵੱਖ ਤਰੀਕੇ ਦੇ ਨਾਲ ਸਾਨੂੰ ਕਦੇ ਨੇਜਿਆਂ ਦੇ ਨਾਲ, ਕਦੇ ਤਵੀਆਂ ਦੇ ਉੱਤੇ, ਕਦੇ ਛਵੀਆਂ ਦੇ ਉੱਤੇ, ਕਦੇ ਚਰਖੜੀਆਂ ਦੇ ਨਾਲ, ਕਦੇ ਰੰਬਿਆਂ ਦੇ ਉੱਤੇ ਸਾਨੂੰ ਖਤਮ ਕਰਨ ਦਾ ਯਤਨ ਕੀਤਾ। ਅਸੀਂ ਮੁੱਕੇ ਨਹੀਂ। ਜਿੰਨੇ ਜਿੰਨੇ ਇਸ ਧਰਤੀ ਦੇ ਉੱਤੇ ਸਾਡੇ ਸੂਰਬੀਰ ਜਰਨੈਲਾਂ ਦੇ ਖੂਨ ਦੇ ਤੁਪਕੇ ਡੁੱਲੇ, ਓਨੇ ਇੱਥੇ ਸੂਰਮੇ ਪੈਦਾ ਹੁੰਦੇ ਆਏ ਆ ਤੇ ਸੂਰਮੇ ਪੈਦਾ ਹੁੰਦੇ ਰਹਿਣਗੇ। ਓਨੀ ਇਸ ਧਰਮ ਦੀ ਉਮਰ ਨਹੀਂ ਜਿੰਨੀ ਇਸ ਧਰਮ ਦੀ ਡੂੰਘੀ ਜੜ੍ਹ ਆ, ਕਿਉਂਕਿ ਇਹਦੇ ਸਾਲ ਓਨੇ ਨਹੀਂ ਜਿੰਨੇ ਇਹਨੂੰ ਬਚਾਉਣ ਦੇ ਲਈ, ਇਹਨੂੰ ਅੱਗੇ ਉਭਾਰਨ ਦੇ ਲਈ ਸਿਰ ਲੱਗੇ ਨੇ। ਸੱਚਖੰਡ ਸ੍ਰੀ darbarsahib ਦੇ ਵਿੱਚ ਗੁਰਮੁਖੋ ਓਨੀਆਂ ਇੱਟਾਂ ਨਹੀਂ ਲੱਗੀਆਂ ਜਿੰਨੇ ਉਹਦੀ ਰੱਖਿਆ ਦੇ ਲਈ, ਉਹਦੇ ਪਾਵਨ ਸਥਾਨ ਦੀ ਮਰਿਆਦਾ ਕਾਇਮ ਦੇ ਲਈ ਸਿਰ ਲੱਗੇ ਹੋਏ।
ਸਤਿ ਸ੍ਰੀ ਅਕਾਲ।
ਇਸੇ ਕਰਕੇ ਇੱਕ ਇੱਕ ਪਲ ਸਾਡਾ ਕੁਰਬਾਨੀਆਂ ਦੇ ਨਾਲ ਭਰਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਇਸ ਦੇਸ਼ ਦੇ ਉੱਤੇ, ਪੰਜਾਬ ਦੇ ਉੱਤੇ, ਪੰਜਾਬ ਦੇਸ਼, ਇੱਕ ਗੱਲ ਦਾ ਭੁਲੇਖਾ ਮਨਾਂ ਦੇ ਵਿੱਚੋਂ ਕੱਢ ਦਿਓ ਕਿ ਇਹ ਕੋਈ ਸੂਬਾ ਏ। ਗੁਰਮੁਖੋ, ਇਹ ਸਾਡਾ ਦੇਸ਼ ਆ, ਪੰਜਾਬ ਦੇਸ਼। 1947 ਦੀ ਵੰਡ ਦੇ ਵਿੱਚ ਕੁਝ ਲੋਕਾਂ ਦਾ ਕਹਿਣਾ ਇਹ ਆ ਕਿ ਭਾਰਤ ਤੇ ਪਾਕਿਸਤਾਨ ਦਾ ਬਟਵਾਰਾ ਹੋਇਆ, ਭਾਰਤ ਤੇ ਪਾਕਿਸਤਾਨ ਵੰਡਿਆ ਗਿਆ। ਪਰ ਯਾਦ ਰੱਖਿਓ, ਵੰਡਿਆ ਗਿਆ ਤੇ ਕੇਵਲ ਦੇਸ਼ ਪੰਜਾਬ ਵੰਡਿਆ ਗਿਆ, ਯਮਨਾ ਪਾਰ ਦਾ ਇਲਾਕਾ ਕੋਈ ਨਹੀਂ ਜੋ ਵੰਡਿਆ ਗਿਆ। ਪੰਜਾਬ ਨੂੰ ਕਮਜ਼ੋਰ ਕਰਨ ਦੀਆਂ ਤਾਕਤਾਂ ਜੇਕਰ ਅਜੇ ਵੀ ਨਾ ਸਮਝੇ ਤੇ ਇੱਕ ਸੂਬਾ ਬਣਿਆ ਏ ਹੋਣਾ ਤੇ ਸੂਬੇ ਤੋਂ ਹੌਲੀ ਹੌਲੀ ਜ਼ਿਲ੍ਹੇ ਦੇ ਉੱਤੇ ਆ ਜਾਣਾ ਆਪਾਂ। ਇਹ ਕੇਵਲ ਤੁਹਾਡੇ ਸਮਝਣ ਦੇ ਨਾਲ ਹੈ। ਰਹੋ ਵਿਚਾਰ, ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਇਸ ਦੇਸ਼ ਦੇ ਉੱਤੇ ਬ੍ਰਿਟਿਸ਼ ਗਵਰਨਮੈਂਟ ਨੇ, ਅੰਗਰੇਜ਼ ਹਕੂਮਤ ਨੇ ਆਨ ਕਰਕੇ ਕਬਜ਼ਾ ਕਰ ਲਿਆ। ਇਸ ਅੰਗਰੇਜ਼ੀ ਹਕੂਮਤ ਦੇ ਕੋਲੋਂ ਆਜ਼ਾਦ ਕਰਵਾਉਣ ਦੇ ਲਈ ਇਸ ਦੇਸ਼ ਨੂੰ 90% ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ। ਦੇਸ਼ ਆਜ਼ਾਦ ਹੋਇਆ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਿੱਖਾਂ ਨੂੰ ਖਿਤਾਬ ਕੀ ਦਿੱਤਾ ਗਿਆ? ਪਹਿਲਾ ਖਿਤਾਬ ਪੰਜਾਬ ਦੀ ਧਰਤੀ ਨੂੰ ਵੰਡ ਦਿੱਤਾ ਗਿਆ। ਦੂਸਰਾ ਖਿਤਾਬ ਦਿੱਤਾ ਗਿਆ ਕਿ ਸਿੱਖ ਜਰਾਇਮ ਪੇਸ਼ਾ ਕੌਮ ਹੈ, ਇਹ ਅੱਤਵਾਦੀ ਕੌਮ ਹੈ। ਸਮਾਂ ਬੀਤਦਿਆਂ 25 ਅਗਸਤ ਸਨ 1977 ਨੂੰ ਦਮਦਮੀ ਟਕਸਾਲ ਦੀ ਵਾਗਡੋਰ ਅਣਖੀਲੇ ਜਰਨੈਲ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਹੱਥ ਦੇ ਵਿੱਚ ਆਈ, ਜਿਨ੍ਹਾਂ ਨੇ ਆਉਂਦਿਆਂ ਸਮੇਂ ਦੀ ਲਿਆਕਤ ਨੂੰ ਸਮਝਦਿਆਂ, ਕੌਮ ਦੀ ਨਬਜ ਨੂੰ ਪਛਾਣਦਿਆਂ ਨੌਜਵਾਨਾਂ ਨੂੰ ਵੰਗਾਰ ਲਾਈ ਕਿ ਐ ਕੌਮ ਦੇ ਨੌਜਵਾਨੋ, ਜੇਕਰ ਪੰਜਾਬ ਦੀ ਧਰਤੀ ਦੇ ਉੱਤੇ ਸਿਰ ਉੱਚਾ ਕਰਕੇ ਜਿਉਣਾ ਹੈ ਤੇ ਸਾਨੂੰ ਸ਼ਸਤਰਧਾਰੀ ਹੋਣਾ ਪਵੇਗਾ, ਸਾਨੂੰ ਪੰਜਾਂ ਕਕਾਰਾਂ ਦੀ ਵਰਦੀ ਧਾਰਨ ਕਰਕੇ ਮੈਦਾਨ ਦੇ ਵਿੱਚ ਨਿਤਰਨਾ ਪਵੇਗਾ। ਭਾਰਤ ਦੀ ਸਰਕਾਰ ਸਾਡੇ ਨਾਲ ਪੈਰ ਪੈਰ ਦੇ ਉੱਤੇ ਵਧੀਕੀ ਕਰਦੀ। ਜੇਕਰ ਸਾਡੇ ਪਾਣੀਆਂ ਦੀ ਗੱਲ ਹੋਵੇ, ਸਾਡੀ ਬਿਜਲੀ ਦੀ ਗੱਲ ਹੋਵੇ, ਤਾਂ ਸਾਡੇ ਤੋਂ ਧੋਖੇ ਦੇ ਨਾਲ ਲੁੱਟਿਆ ਜਾ ਰਿਹਾ।
ਜੇਕਰ ਅਸੀਂ ਕਿਸੇ ਤੋਂ ਕੋਲਾ ਲੈਣਾ ਹੋਵੇ, ਪੱਥਰ ਲੈਣਾ ਹੋਵੇ ਤਾਂ ਉਹਦਾ ਮੁੱਲ ਤਾਰਨਾ ਪੈਂਦਾ ਹੈ, ਪਰ ਪੰਜਾਬ ਦੇ ਹੱਕਾਂ ਦੇ ਉੱਤੇ ਦਿਨ ਦਿਹਾੜੇ ਡਾਕੇ ਮਾਰੇ ਜਾ ਰਹੇ ਨੇ। ਸਾਡੇ ਕਿਸਾਨ ਸੜਕਾਂ ਦੇ ਉੱਤੇ ਰੁਲ ਰਹੇ ਆ। ਜਿਹੜੀਆਂ ਫਸਲਾਂ ਅਸੀਂ ਪੁੱਤਰਾਂ ਧੀਆਂ ਵਾਂਗ ਪੋਹ ਦੀਆਂ ਰਾਤਾਂ ਤੇ ਹਾੜ ਦੀਆਂ ਧੁੱਪਾਂ ਵਿੱਚ ਨੰਗੇ ਪੈਰੀ ਰਹਿ ਰਹਿ ਕੇ ਪਾਲਦੇ ਆ, ਜਦੋਂ ਉਹਨੂੰ ਵੱਢ ਕੇ ਵੇਚਣ ਦੀ ਵਾਰੀ ਆਉਂਦੀ ਹੈ ਤੇ ਦਿੱਲੀ ਤੋਂ ਆ ਕੇ ਲਾਲੇ ਇਹਦਾ ਮੁੱਲ ਤੈਅ ਕਰਦੇ ਆ। ਉਹ ਲਾਲੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਆਲੂ ਵੱਲਾਂ ਨੂੰ ਲੱਗਦੇ ਆ ਕਿ ਬੂਟਿਆਂ ਨੂੰ ਲੱਗਦੇ ਆ। ਸਾਡੀਆਂ ਧੀਆਂ ਭੈਣਾਂ ਦੀ ਰੋਜ਼ਾਨਾ ਬੇਪੱਤੀ ਕੀਤੀ ਜਾਂਦੀ ਹੈ, ਦੋਸ਼ੀ ਸ਼ਰੇਆਮ ਘੁੰਮਦੇ ਨੇ। ਸਾਡੇ ਨੌਜਵਾਨਾਂ ਨੂੰ ਝੂਠੇ ਮੁਕੱਦਮਿਆਂ ਦੇ ਵਿੱਚ ਫਸਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਕਦੋਂ ਉੱਠਾਂਗੇ? ਸਾਡੇ ਇਸ਼ਟ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਬੇਅਦਬੀ ਕੀਤੀ ਜਾਂਦੀ ਹੈ। ਯਾਦ ਰੱਖਿਓ, ਕੁਝ ਲੋਕਾਂ ਦਾ ਇਹ ਵਿਚਾਰ ਆ, ਕਹਿੰਦੇ ਰਾਜ ਦੀ ਗੱਲ ਨਹੀਂ ਕਰਨੀ ਚਾਹੀਦੀ। ਸਿੱਖਾਂ ਦੇ ਵਿੱਚ ਜੇਕਰ ਰਾਜ ਭੈੜੀ ਗੱਲ ਹੁੰਦੀ, ਗੁਰਮੁਖੋ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਨਹੀਂ ਸੀ ਕਰਨਾ। ਸਿੱਖਾਂ ਦੇ ਵਿੱਚ ਜੇਕਰ ਰਾਜ ਦੀ ਗੱਲ ਭੈੜੀ ਹੁੰਦੀ ਤੇ ਸ਼ੇਰੇ ਪੰਜਾਬ ਨੇ 40 ਸਾਲ ਰਾਜ ਕੀਤਾ ਏ, ਅੱਜ ਤੱਕ ਦੁਨੀਆ ਦਾ ਸਭ ਤੋਂ ਵਧੀਆ ਰਾਜ ਮੰਨਿਆ ਗਿਆ ਏ। 40 ਸਾਲਾਂ ਦੇ ਵਿੱਚ ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਦਿੱਤੀ। ਕਿਸੇ ਹੋਰ ਸੂਬੇ ਦੇ ਵਿੱਚ ਰਾਜਸਥਾਨ ਜਾ ਕੇ ਦੇਖ ਲਿਓ, ਉੱਥੇ ਅਜੇ ਵੀ ਬਹੁਤ ਸਾਰੇ ਕਿਲੇ ਮੌਜੂਦ ਨੇ ਪੁਰਾਣੇ ਰਾਜਿਆਂ ਦੇ। ਉਹਨਾਂ ਕਿਲਿਆਂ ਦੇ ਵਿੱਚ ਜਾ ਕੇ ਦੇਖਿਓ, ਜਦੋਂ ਕਿਸੇ ਗਾਈਡ ਨੂੰ ਜਾ ਕੇ ਪੁੱਛਦੇ ਆ ਨਾ, ਉਹ ਦੱਸਦੇ ਆ ਕਿ ਇਹ ਆ ਜੀ ਰਾਜੇ ਦਾ, ਸਭ ਤੋਂ ਪਹਿਲੀ ਚੀਜ਼ ਵਿਖਾਉਂਦੇ ਆ, ਇਹ ਆ ਰਾਜੇ ਦਾ ਬੰਦੀ ਘਰ, ਜਿਹਨੂੰ ਜੇਲ੍ਹ ਆਖਦੇ ਆ। ਇੱਥੇ ਜਿਹੜਾ ਵੀ ਦੇਸ਼ ਧਰੋਹੀ ਹੁੰਦਾ ਸੀ ਨਾ, ਜਿਹੜਾ ਵੀ ਰਾਜ ਧਰੋਹੀ ਹੁੰਦਾ ਸੀ, ਉਹਨੂੰ ਇੱਥੇ ਬੰਦ ਕੀਤਾ ਜਾਂਦਾ ਸੀ। ਬੜੇ ਮਾਣ ਨਾਲ ਵਿਖਾਉਂਦੇ ਆ। ਤੇ ਸਾਡੇ ਲਈ ਸਭ ਤੋਂ ਵੱਡੀ ਮਾਣ ਦੀ ਗੱਲ ਇਹ ਆ ਕਿ ਸ਼ੇਰੇ ਪੰਜਾਬ ਨੇ 40 ਸਾਲ ਰਾਜ ਕੀਤਾ ਤੇ 40 ਸਾਲਾਂ ਦੇ ਵਿੱਚ ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਦਿੱਤੀ ਗਈ, ਇੱਕ ਵੀ ਬੰਦੇ ਨੂੰ ਜੇਲ੍ਹ ਨਹੀਂ ਹੋਈ, ਕਿਉਂਕਿ ਜੇਲ੍ਹ ਹੈ ਹੀ ਨਹੀਂ ਸੀ ਰਾਜ ਦੇ ਵਿੱਚ।
ਸਤਿ ਸ੍ਰੀ ਅਕਾਲ।
ਕਿਹੋ ਜਿਹਾ ਸੁਚੱਜਾ ਰਾਜ ਹੋਵੇਗਾ ਉਸ ਸ਼ੇਰੇ ਪੰਜਾਬ ਦਾ? ਗੁਰਮੁਖੋ, ਉਸ ਰਾਜ ਦੀ ਸਭ ਤੋਂ ਵੱਡੀ ਗੱਲ ਇਹ ਸੀ ਕਿ ਸ਼ੇਰੇ ਪੰਜਾਬ ਰਾਜਨੀਤੀ ਨੂੰ ਪੈਰ ਦੀ ਜੁੱਤੀ ਸਮਝਦਾ ਸੀ ਤੇ ਸਿੱਖੀ ਨੂੰ ਸਿਰ ਦੀ ਦਸਤਾਰ ਸਮਝਦਾ ਸੀ। ਰਾਜਨੀਤੀ ਨੂੰ ਘੋੜਾ ਬਣਾ ਕੇ ਸਿੱਖੀ ਨੂੰ ਸਵਾਰ ਕੀਤਾ ਗਿਆ, ਪਰ ਅੱਜ ਸਾਡੇ ਲੀਡਰਾਂ ਨੇ ਕੀ ਕੀਤਾ? ਸਿੱਖੀ ਨੂੰ ਘੋੜਾ ਬਣਾ ਕੇ ਤੇ ਰਾਜਨੀਤੀ ਨੂੰ ਸਵਾਰ ਕੀਤਾ। 7 ਦਿਨ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾ ਕੇ ਸ਼ੇਰੇ ਪੰਜਾਬ ਨੇ ਗਲੀਆਂ ਦੇ ਵਿੱਚ ਛੱਡ ਦਿੱਤਾ। ਕਹਿੰਦਾ ਦੇਖਾਂ ਤਾਂ ਸਹੀ ਮੇਰੇ ਰਾਜ ਦੇ ਵਿੱਚ ਕੋਈ ਭੁੱਖਾ ਨੰਗਾ ਤਾਂ ਨਹੀਂ, ਕੋਈ ਗਰੀਬ ਤਾਂ ਨਹੀਂ। ਜੇ ਕੋਈ ਗਰੀਬ ਹੋਊਗਾ ਤੇ ਕੈਂਠਾ ਲਾਹ ਲਊਗਾ। 7 ਦਿਨ ਗਲੀਆਂ ਦੇ ਵਿੱਚ ਕੁੱਤਾ ਫਿਰਦਾ ਰਿਹਾ, ਕਿਸੇ ਨੇ ਗਲ ਦੇ ਵਿੱਚੋਂ ਕੈਂਠਾ ਨਹੀਂ ਲਾਹਿਆ। ਅੱਜ ਕੱਲਾ ਚੰਗੀ ਜਿਹੀ ਨਸਲ ਦਾ ਕੁੱਤਾ ਹੀ ਛੱਡ ਕੇ ਵੇਖ ਲਓ, ਜੇ 10 ਮਿੰਟਾਂ ਬਾਅਦ ਲੱਭ ਗਿਆ ਤਾਂ ਫੇਰ ਆਖੇ। ਜਿਹੜੇ ਗੱਲ ਕਰਦੇ ਕਿ ਰਾਜ ਦੀ ਗੱਲ ਨਹੀਂ ਕਰਨੀ ਚਾਹੀਦੀ, ਉਹ ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਤੋਂ ਭਗੌੜੇ ਆ। ਗੁਰਮੁਖੋ, ਜਿਹੜਾ ਸੁਬਾਹ ਸ਼ਾਮ ਦੋਹਰਾ ਪੜ੍ਹਦੇ ਆ ਅਰਦਾਸ ਦੇ ਉਪਰੰਤ, ਰਾਜ ਕਰੇਗਾ ਰਾਜ ਕਰੇਗਾ ਆਕੀ ਰਹੇ ਨਾ ਖੁਆਰ ਹੋਏ ਸਭ ਮਿਲਾਂਗੇ, ਬਚੇ ਸ਼ਰਨ ਜੋ ਇਹ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਆ।
ਖਾਲਸਾ, ਖਾਲਸਾ, ਹੋਏ, ਹੋਏ।
ਜਿਹੜਾ ਇਹਨਾਂ ਬਚਨਾਂ ਤੋਂ ਭਗੌੜਾ ਹੁੰਦਾ ਹੈ ਨਾ, ਉਹ ਗੁਰੂ ਕਾ ਸਿੱਖ ਨਹੀਂ ਹੋ ਸਕਦਾ।
ਉਹ ਗੁਰੂ ਕਾ ਸਿੱਖ ਨਹੀਂ ਹੋ ਸਕਦਾ। Gurbani ਦਾ ਫਰਮਾਨ ਆ, ਗੁਰੂ ਸਾਹਿਬ ਦਾ ਬਚਨ ਆ ਕਿ ਰਾਜ ਕਰੇ ਹੈ ਕੈ ਲੜ ਮਰੇ ਹੈ, ਤਬ ਇਮ ਭਰਿਓ ਗਰੀਬ ਨਵਾਜ ਸ਼ਸਤਰਨ ਕੇ
ਅਧੀਨ ਹੈ ਰਾਜ।
ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ
ਬਲ ਸੇ ਲੈ ਹੈ।
ਰਾਜ ਕਿਸੇ ਨੇ ਥਾਲੀਆਂ ਦੇ ਵਿੱਚ ਪਰੋਸ ਕੇ ਨਹੀਂ ਕਦੇ ਦਿੱਤੇ। ਇਹ ਜਿਹਨੇ ਵੀ ਲਿਆ ਉਹ ਡਾਂਗ ਦੇ ਜ਼ੋਰ ਤੇ, ਆਪਣੇ ਛਿੱਤਰ ਦੇ ਜ਼ੋਰ ਤੇ ਲਿਆ। ਤੇ ਸਿੱਖਾਂ ਨੂੰ ਵੀ ਰਾਜ ਕਰਨਾ ਪਵੇਗਾ। ਰਾਜ ਭੈੜੀ ਗੱਲ ਨਹੀਂ ਆ। ਜੇਕਰ ਅੱਜ ਸਾਡੇ ਕੋਲ ਰਾਜ ਨਹੀਂ ਤੇ ਇੱਥੇ ਦੁੱਕੀ ਤਿੱਕੀ ਆ ਕੇ ਕਦੇ ਸਾਡੇ ਸਿੱਖ ਗੁਰੂਆਂ ਬਾਰੇ, ਕਦੇ ਸਿੱਖ ਜਰਨੈਲਾਂ ਬਾਰੇ ਆਵਾ ਤਵਾ ਬੋਲਦੀ ਰਹਿੰਦੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਬੇਅਦਬੀ ਹੋ ਜਾਵੇ ਕਿਤੇ, ਦੋਸ਼ੀ ਦਾ ਚਾਹੇ ਪਤਾ ਵੀ ਲੱਗ ਜੇ, ਉਹਦੇ ਤੇ ਪਰਚਾ ਦਰਜ ਕਰਾਉਣ ਦੇ ਲਈ ਵੀ dharna ਲਾਉਣਾ ਪੈਂਦਾ ਹੈ। ਸੱਚ ਹੈ ਕਿ ਨਹੀਂ? ਇਹ ਰਾਜ ਨਾ ਹੋਣ ਦੀਆਂ ਤਾਕਤਾਂ, ਤੇ ਜਿਨ੍ਹਾਂ ਦਾ ਰਾਜ ਆ ਉਹਨਾਂ ਦੀਆਂ ਗਾਵਾਂ ਦਾ ਗੋਹਾ ਮੂਤ ਵੀ ਵਿਕੀ ਜਾਂਦਾ। ਆਖੋ ਸਤਨਾਮ ਸ੍ਰੀ waheguru. ਇਹ ਕੌੜਾ ਸੱਚ ਹੈ, ਚਾਹੇ ਕਿਸੇ ਨੂੰ ਚੁੱਭੇ। ਮਹਾਂਪੁਰਖ sant ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਨੌਜਵਾਨਾਂ ਨੂੰ ਵੰਗਾਰ ਲਾਈ ਆ। ਸੰਤਾਂ ਦੀ ਵੰਗਾਰ ਨੂੰ ਸਵੀਕਾਰਦਿਆਂ ਹੋਇਆ ਨੌਜਵਾਨਾਂ ਨੇ ਆਪਣੇ ਨਿੱਜੀ ਘਰ ਬਾਰ ਤਿਆਗ ਕੇ ਤੇ ਕੌਮੀ ਘਰ ਦੇ ਲਈ ਜੂਝਣ ਦਾ ਫੈਸਲਾ ਕਰ ਲਿਆ। ਕਹਿੰਦੇ ਉਦੋਂ ਤੱਕ ਲੜਦੇ ਰਵਾਂਗੇ ਜਦੋਂ ਤੱਕ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਰਾਜ ਨਹੀਂ ਸਥਾਪਿਤ ਕਰ ਦਿੰਦੇ, ਉਦੋਂ ਤੱਕ ਜੂਝਦੇ ਰਵਾਂਗੇ ਜਦੋਂ ਤੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਨਹੀਂ ਸਥਾਪਿਤ ਕਰ ਦਿੰਦੇ, ਕੌਮ ਦਾ ਘਰ ਨਹੀਂ ਬਣ ਜਾਂਦਾ, ਜਾਂ ਉਦੋਂ ਤੱਕ ਲੜਦੇ ਰਵਾਂਗੇ ਜਦੋਂ ਤੱਕ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਗੋਦ ਨਹੀਂ ਪ੍ਰਾਪਤ ਹੋ ਜਾਂਦੀ, ਅਸੀਂ ਸ਼ਹਾਦਤਾਂ ਦੇ ਜਾਮ ਨਹੀਂ ਪੀ ਲੈਂਦੇ। ਉਹਨਾਂ ਨੌਜਵਾਨਾਂ ਵਾਸਤੇ ਸ਼ਾਇਰ ਲਿਖਦਾ, ਕਹਿੰਦਾ ਚਿੱਤ ਕਰੇ ਸਾਰਾ ਹੀ ਪੰਜਾਬ ਘੁੰਮਾਂ ਮੈਂ, ਹਰਮੰਦਰ ਦੀ ਧਰਤੀ ਨੂੰ ਜਾ ਕੇ ਚੁੰਮਾਂ ਮੈਂ। ਰਾਹ ਦੇ ਵਿੱਚ ਬੜੇ ਸਾਰੇ ਪਿੰਡ ਵੇਖੇ ਨੇ ਤੇ ਸੂਰਮੇ ਪਗਾ ਗਏ ਜਿਹੜੇ
ਹਿੰਡ ਵੇਖੇ ਨੇ।
ਨਵਾਂ ਪਿੰਡ ਅੱਡੇ ਤੋਂ ਮੈਂ ਬੱਸ ਚੜਿਆ, ਆਣ ਜਦੋਂ ਮਾਣੋ ਚਾਲ
ਵਿੱਚ ਖੜਿਆ,
ਉਸੇ ਵੇਲੇ ਦਿਲ 'ਚ ਆਇਆ ਖਿਆਲ ਸੀ ਜੀ ਇਸ ਪਿੰਡ ਦਾ ਤਾਂ ਬਾਬਾ
ਮਾਣੋ ਚਾਲ ਸੀ।
ਦਿਲ ਵਾਲੀ ਅੱਗ 'ਚ ਵੈਰੀ ਨੂੰ ਜਾਲਦਾ, ਬੱਬਰਾਂ ਦਾ ਮੋਢੀ ਪਿੰਡ
ਦਾਸੂਵਾਲ ਦਾ।
ਬੱਸ ਜਦੋਂ ਤਰਨ ਤਾਰਨ ਸ਼ਹਿਰ ਪੁੱਜ ਗਈ, ਭਾਈ ਭੋਲੇ ਦਾ ਇਹ ਸ਼ਹਿਰ ਮੈਨੂੰ ਗੱਲ ਸੁੱਝ ਗਈ। ਹਰ ਵੇਲੇ ਮੌਤ ਨੂੰ ਕਰੇ ਮਖੌਲ ਜੀ, ਅਨਾਰ ਸਿੰਘ ਪਾੜਾ ਨਾਲ ਪਹੁੰਚ ਜੰਡਿਆਲੇ ਤੋਂ ਮੈਂ ਬੱਸ ਬਦਲੀ ਤੇ ਜਿੰਦਾ ਸੁੱਖਾ ਚੇਤੇ ਆ ਗਏ ਉਤਰਿਆ ਬੱਸ ਪਹੁੰਚ ਕੇ ਬਟਾਲੇ ਤੇ, ਉਤਰਿਆ ਬੱਸ ਪਹੁੰਚ ਕੇ ਬਟਾਲੇ ਤੇ ਗੁੱਗੂ ਹਰਚੰਦ ਵੀ ਅਣਖ ਵਾਲੇ ਨੇ।
ਜੱਜ ਜੌਲ ਜੀ। ਵੇਖ ਗਦਲੀ।
ਕਲਾਨੌਰ ਕੋਲ ਅਗਵਾਨ ਆ ਗਿਆ, ਸਤਵੰਤ ਉੱਤੇ ਬੜਾ ਮੈਨੂੰ
ਮਾਣ ਆ ਗਿਆ।
ਮਹਿਤੇ ਤੋਂ ਲੁਧਿਆਣੇ ਚਾਲੇ ਪਾ ਲਏ, 13 ਸਿੰਘਾਂ ਦੇ ਜ਼ਖਮ ਸੀਨੇ ਨਾਲ ਲਾ ਲਏ। ਪਹੁੰਚ ਕੇ ਫਲੌਰ ਚੇਤੇ ਆਈ ਗੱਲ ਸੀ, ਨਛੱਤਰ ਸਿੰਘ ਰੋਡੇ ਬਾਈ ਕੀਤਾ ਹੱਲ ਸੀ। ਕਾਰ ਪਿੱਛੇ ਉਸਨੇ ਬੁਲਟ ਲਾਇਆ ਸੀ ਤੇ ਜਗਤੂ ਦਾ ਮੇਲ ਮੌਤ ਨਾ ਕਰਾਇਆ ਸੀ। ਹੋਇਆ ਨਾ ਸਬਰ ਦਿਲ ਮਰ ਜਾਣੇ ਤੋਂ, ਹੋਇਆ ਨਾ ਸਬਰ ਦਿਲ ਮਰ ਜਾਣੇ ਤੋਂ, ਲੈ ਲਿਆ ਬੁਲਟ ਮੈਂ ਵੀ ਲੁਧਿਆਣੇ ਤੋਂ। ਚੜ ਕੇ ਬੁਲਟ ਤੇ ਮੈਂ ਮੋਗੇ ਆ ਗਿਆ, ਝੁਕ ਗਿਆ ਸੀਸ ਜਦੋਂ
ਰੋਡੇ ਆ ਗਿਆ।